ਕੀ ਹਾਲ ਚਾਲ ਨੇ ਸਾਰੇ ਭਰਾਵਾਂ ਨੂੰ? ਸਤਿ ਸ੍ਰੀ ਅਕਾਲ। ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ। ਲਓ ਜੀ, ਆਪਾਂ ਤੁਹਾਨੂੰ ਵਿਊ ਦਿਖਾਉਂਦੇ ਆ। ਆਹ ਦੇਖੋ, ਕਿਆ ਬਾਤ ਹੈ। ਹੋਰ ਸੁਣਾਓ ਮਹਾਰਾਜ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਜੀ, ਲਾਈਵ ਦੇ ਵਿੱਚ ਜੁੜੋ। ਇਹ ਵੀਰੇ ਆਪਣੀ ਬਠਿੰਡੇ ਵਾਲੀ ਨਹਿਰ, ਬਠਿੰਡਾ ਨਹਿਰ, ਉਹ ਪਰਲੇ ਪਾਸੇ ਰਹਿ ਗਏ ਥਰਮਲ। ਇਹਨਾਂ ਨਹਿਰਾਂ ਦੇ ਨਾਲ ਨਾਲ ਇਹਨਾਂ ਨੇ ਸਾਈਕਲ ਸਟੈਂਡ ਜਾਂ ਜਿਹੜੇ ਉਹ ਬਣਾ ਤੇ। ਵਧੀਆ, ਲੋਕ ਸੁਬਹ ਸੁਬਹ ਸੈਰ ਕਰਨ ਵਾਸਤੇ ਆਉਂਦੇ ਆ। ਤੇ ਗੱਡੀਆਂ ਖੜੀਆਂ, ਇੱਧਰ ਨਲਕੇ ਲੱਗੇ ਆ, ਹਜੇ ਵੀ ਨਲਕਿਆਂ ਤੋਂ ਪਾਣੀ ਭਰਦੇ ਆ ਆਪਾਂ, ਹੈਂ। ਹੋਰ ਸੁਣਾਓ, ਕੀ ਹਾਲ ਚਾਲ ਨੇ ਸਾਰੇ ਵੀਰੇ ਦੇ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ।
ਹੋਰ ਵੀਰ ਜੀ, ਕੀ ਹਾਲ ਚਾਲ ਨੇ? ਸਾਡੇ ਮਾਨਸਾ ਮੁੱਲਾਂਪੁਰ ਵਾਲੇ ਕੱਲ੍ਹ ਤਿੰਨ ਚਾਰ ਭਰਾ ਹਨਾ ਸੀਗੇ, ਸਾਰੇ ਲਾਈਵ ਦੇ ਵਿੱਚ ਜੁੜੇ ਹੋਏ ਸੀ। ਕਮੈਂਟ ਕਰਕੇ ਜਰੂਰ ਦੱਸਿਓ ਵੀਰੇ, ਕੌਣ ਕੌਣ ਦੇਖ ਰਿਹਾ। ਹਾਂਜੀ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਵੀਰੇ। ਜੇ ਤੁਸੀਂ ਮੈਸੇਜ ਕਰੋਗੇ ਵੀਰੇ, ਫੇਰ ਮੈਥੋਂ ਹੀ ਫੇਰ ਬੋਲਿਆ ਜਾਊਗਾ। Okay, nice, thank you bro. ਕੀ ਨਾਂ ਹੈ? ਅੱਛਾ, ਵਲੌਗ ਬਣਾਉਂਦੇ ਹੋ ਨਾ ਵੀਰੇ ਤੁਸੀਂ? ਓਕੇ, ਮੈਂ ਬਠਿੰਡੇ ਤੋਂ ਆ ਵੀਰੇ। ਇਹ ਆਪਣੀ ਬਠਿੰਡੇ ਥਰਮਲ ਵਾਲੀ ਨਹਿਰ ਹੈ ਇਹ। ਖਾਸ ਬਠਿੰਡੇ ਤੋਂ। ਆਹ ਸਾਹਮਣੇ ਇੱਧਰ ਮੈਂ ਤੁਹਾਨੂੰ ਦੱਸਾਂ, ਤੇ ਆਹ ਸਾਹਮਣੇ ਰਸਤਾ ਗਿਆ ਉਹ ਸਟੇਸ਼ਨ ਵਾਲਾ। ਇੱਧਰ ਬਹਿਮਣ ਨੂੰ ਚਲੇ ਗਏ, ਬਹਿਮਣ ਵਾਲਾ ਪੁਲ ਇਹ, ਇੱਥੇ ਉਸ ਤੇ ਖੜਾ ਮੈਂ, ਇਹ ਬਹਿਮਣ ਵਾਲੇ ਪੁਲ ਤੇ। ਤੇ ਗਾਂਹ ਬਹਿਮਣ, ਇੱਧਰ ਗਿੱਦੜਬਾਹੇ ਨੂੰ ਨਿਕਲ ਜਾਂਦਾ। ਉਧਰ ਸਾਹਮਣੇ ਉਹ ਬੋਰਡ ਜਿਹਾ ਲੱਗਿਆ ਹੋਇਆ, ਉਹ ਪਰਲੇ ਪਾਸੇ ਥਰਮਲ ਆ ਗਿਆ। ਹੋਰ ਵੀਰੇ, ਠੀਕ ਠਾਕ? ਤੁਸੀਂ ਕਿੱਥੋਂ ਵੀਰੇ? ਆਗਵ, ਆਗਵ, ਆਗਵ ਆ ਕਿ ਵੀਰੇ ਰਾਘਵ ਹੈ? ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਤੁਸੀਂ ਮੈਸੇਜ ਕੀਤਾ ਹੈ ਨਾ, ਮਾਲਕ ਤੁਹਾਨੂੰ ਕਾਮਯਾਬੀ ਬਖਸ਼ੇ।
ਹੋਰ ਮੇਰਾ ਭਰਾ ਕੋਈ ਦੇਖ ਰਿਹਾ ਤਾਂ ਵੀਰੇ ਮੈਸੇਜ ਜ਼ਰੂਰ ਕਰਿਓ, ਕਿਉਂਕਿ ਮੈਨੂੰ ਨਾ ਜਾਂ ਤਾਂ ਮੇਰੇ ਫੋਨ ਦੇ ਵਿੱਚ ਆਪਸ਼ਨ ਨਹੀਂ ਹੈ ਵੀ ਹਾਂ ਮੈਨੂੰ ਪਤਾ ਲੱਗ ਜੇ ਵੀ ਯਾਰ ਕੌਣ ਕੌਣ ਦੇਖ ਰਿਹਾ ਹੈਗਾ। ਜਦੋਂ ਤੁਸੀਂ ਮੈਸੇਜ ਕਰਦੇ ਹੋ ਨਾ ਵੀਰੇ, ਹਨਾ, ਜਿਵੇਂ ਹੁਣ ਆਹ ਵੀਰੇ ਨੇ ਮੈਸੇਜ ਕੀਤਾ ਸੀਗਾ, ਆ ਕੇ ਉਹਨਾਂ ਨੇ ਨਾਈਸ ਲਿਖਿਆ, thank you ਵੀਰੇ। ਤੇ ਇਹਦਾ ਪਤਾ ਲੱਗ ਜਾਂਦਾ ਵੀ ਹਾਂ ਇਹ ਭਰਾ ਮੈਨੂੰ ਦੇਖ ਰਿਹਾ। ਹੋਰ ਕੋਈ ਚੱਕਰ ਨਹੀਂ ਹੈ। ਬਾਕੀ ਇਹ ਬਾਹਲੀ ਨੌਲੇਜ ਨਹੀਂ ਹੈਗੀ, ਹੌਲੀ ਹੌਲੀ ਹਿਸਾਬ ਕਿਤਾਬ 'ਚ ਆ ਜਾਂਦਾ ਹਨਾ ਯੂਟਿਊਬ ਦਾ। ਏਦਾਂ ਦਾ ਮਾਹੌਲ ਆ ਵੀਰੇ, ਠੰਡੀ ਠੰਡੀ ਹਵਾ, ਹਨਾ ਜੀ। ਹੋਰ ਕੋਈ ਸੁਣਾਓ ਗੱਲਬਾਤ। ਕਹਿੰਦਾ ਮੈਂ ਬੁਲਾਉਣਾ ਤੇ ਤੂੰ ਬੋਲਦਾ ਹੀ ਨਹੀਂ, ਤੇ ਮੈਂ ਬੁਲਾਉਣਾ ਤੇ ਤੂੰ ਕਦੇ ਬੋਲਦਾ ਹੀ ਨਹੀਂ। ਹੋਰ ਕੋਈ ਬਠਿੰਡੇ ਤੋਂ ਮੇਰਾ ਭਰਾ, ਕੋਈ ਆਸੇ ਪਾਸੇ ਤੋਂ, ਬਠਿੰਡਾ, ਮਾਨਸਾ, ਫਰੀਦਕੋਟ, ਹਨਾ, ਮੋਗੇ ਵਾਲੇ, ਜਗਰਾਵਾਂ ਵਾਲੇ, ਲੁਧਿਆਣੇ ਵਾਲੇ। नैनों की मत मानियो रे, नैनों की मत सुनियो। ओ नैनों की मत मानियो रे, नैनों की मत सुनियो। ओ नैनों की मत सुनियो रे, ओ नैना ठग लेंदे, ओ नैना ठग ले। ਜਗ ਤੇ ਜਾਦੂ ਕਹਿੰਦੇ ਰਹੇ, ਜਗ ਤੇ ਜਗ ਤੇ ਜਾਦੂ। ਨੀਂਦ ਬੰਜਰ ਕਰ ਦੇਂਗੇ, ਓ ਨੈਣਾ ਠੱਗ। ਹੋਰ ਵੀਰ ਜੀ, ਕੀ ਹਾਲ ਚਾਲ ਨੇ?
ਬਾਈ ਗਾਵਾਂ ਨੂੰ ਆਟਾ ਪਾਈ ਜਾਂਦਾ ਨਾ। ਤੇ ਹੋਰ ਜੀ, ਕਰੋ ਕੋਈ ਗੱਲਬਾਤ। ਗਊ ਮਾਤਾ। ਮੰਗਲ ਪਾਂਡੇ। मंगल पांडे जी, क्या हाल चाल है महाराज? गौ माता, it is your Thank you मंगल जी, आपने मैसेज किया। मंगल पांडे जी, नाम बहुत बढ़िया है, मंगल पांडे। Thank you, अच्छा लगा, हमें खुशी हुई, मोगैम्बो खुश हुआ। मंगल पांडे, nice. Thank you sir. अच्छा, पहले वाला डिलीट कर दिया, चलो कोई बात नहीं, हो जाता है जी। कौन सी जगह है ये? सर जी, मैं पंजाब में हूँ, पंजाब में बठिंडा। ਮੈਂ ਬਠਿੰਡੇ ਤੋਂ ਹਾਂ ਜੀ। ਅਗਰ ਪੰਜਾਬੀ ਸਮਝ ਰਹੇ ਹੋ ਤਾਂ ਪੰਜਾਬੀ ਚ, ਹੈ ਨਾ ਜੀ। ਗੁੱਡ ਯਾਰ, ਆ ਜਾ, ਸਹੀ ਹੈ ਬਾਬੇ, ਆ ਜਾ। ਹਾਂ, ਬਠਿੰਡੇ ਵਾਲੇ ਆ ਵੀਰੇ। ਹੋਰ ਮੰਗਲ ਜੀ, ਕੀ ਹਾਲ ਚਾਲ ਨੇ? ਘਰ ਪਰਿਵਾਰ ਵਧੀਆ ਵੀਰੇ? ਇਹ ਆਪਣਾ ਨਹਿਰਾਂ ਦੇ ਨਾਲ ਹੀ ਇੱਥੇ ਹੀ ਬਠਿੰਡੇ ਪ੍ਰਤਾਪ ਨਗਰ ਸਾਈਡ ਤੇ ਆਪਣੀ ਰਿਹਾਇਸ਼। ਉਹ ਕੱਲ੍ਹ ਫਿਰ ਮੈਂ ਮੰਦਿਰ 'ਚ ਚਲਾ ਗਿਆ, ਉੱਥੇ ਬੈਠ ਕੇ ਮੈਂ ਕਿਹਾ ਚਲੋ ਵੀਡੀਓ ਵਗੈਰਾ ਹੈ ਨਾ ਲਾਈਵ ਕਰਦੇ ਆਂ। ਲਾਈਵ ਪਹਿਲਾਂ ਕਰਦੇ ਨਹੀਂ ਸੀ। पंजाबी थोड़ी सी समझ आती है। कोई दिक्कत नहीं सर जी, कोई दिक्कत नहीं। ਉਹ ਬੰਬੇ ਵਾਲੇ ਵਾਂਗੂ ਹੈ ਨਾ, अपन हिंदी में बात कर लेगा, चलेगा।
और सुनाइए, काम काज बढ़िया? Thank you मंगल जी, आपने मैसेज किया, बड़ी खुशी हुई। ਗੁੱਡ ਮਾਰਨਿੰਗ ਜੀ। ਮੂਸਾ ਮਾਨਸਾ ਵਾਲੇ ਵੀਰੇ, ਅਕਾਲ। ਮੰਗਲ ਪਾਂਡੇ ਜੈਸ, ਗੁੱਡ ਮਾਰਨਿੰਗ ਵੀਰੇ, ਮੂਸਾ ਵੀਰੇ। ਅੱਛਾ ਮੂਸਾ ਬਾਈ, ਉਹ ਠੀਕ ਆ, ਓਕੇ ਓਕੇ ਓਕੇ। ਅੱਛਾ ਠੀਕ ਆ, ਤੁਸੀਂ ਵੀਡੀਓ ਪਾਉਣੇ ਹੁੰਦੇ ਆ, ਹਨਾ? ਠੀਕ ਹੈ ਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ, ਲੱਗੇ ਰਹੋ, ਲੱਗੇ ਰਹੋ। ਇਹ ਮਾਲਕ ਨਾ ਕੋਈ ਨਾ ਕੋਈ ਰਾਹ ਆਪਦੇ ਆਪ ਬਣਾ ਦਿੰਦਾ ਹੁੰਦਾ, ਹਨਾ? ਇਹ ਆ ਮੂਸਾ ਆਪਣਾ 2166 ਵਲੌਗ, ਬਹੁਤ ਵਧੀਆ ਵੀਰੇ। ਆਹ ਤੁਹਾਡਾ ਫੇਸ ਥੋੜ੍ਹਾ ਜਿਹਾ ਉਹ ਵੱਡਾ ਨਜ਼ਰ ਆਉਂਦਾ, ਸ਼ਾਇਦ ਤੁਸੀਂ ਉਹੀ ਹੋ। ਮੈਂ ਵੀਡੀਓ ਵਗੈਰਾ ਦੇਖਦਾ ਹੁੰਦਾ। ਨਾਲ ਭੈਣ ਹੈ। ਵਧੀਆ ਵੀਰੇ, ਲੱਗੇ ਰਹੋ, ਲੱਗੇ ਰਹੋ, ਮਾਲਕ ਕਾਮਯਾਬੀ ਬਖਸ਼ੇ। ਜਾਣਦੇ ਤੁਸੀਂ ਸਾਨੂੰ। ਵੀਰੇ, ਆਹ ਜਿਹੜੀ ਛੋਟੀ ਫੋਟੋ ਲੱਗੀ ਹੈ ਨਾ, ਕਿਉਂਕਿ ਹੁਣ ਫੇਸ ਇਸ ਤੇ ਵੱਡਾ ਨਜ਼ਰ ਆ ਰਿਹਾ। ਉਹ ਸ਼ਾਇਦ ਮੈਂ ਤੁਹਾਡੀਆਂ ਵੀਡੀਓ ਦੇਖਦਾ ਹੁੰਦਾ ਉਹ ਸੌਂਗ ਤੇ। ਮੈਂ ਤੁਹਾਡਾ ਚੈਨਲ ਵੀ ਸਬਸਕ੍ਰਾਈਬ ਕੀਤਾ ਹੋਇਆ। ਮੈਂ ਵੀਰੇ ਘੋਲ ਨਹੀਂ ਕਰਦਾ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਭਰਾ ਹਨਾ ਮੈਸੇਜ ਕਰਦੇ ਆ, ਆਪਾਂ ਉਹ ਘੱਟੋ ਘੱਟ ਆਪਾਂ ਉਹਨਾਂ ਦਾ ਚੈਨਲ ਤਾਂ ਆਪਾਂ ਸਬਸਕ੍ਰਾਈਬ ਕਰੀਏ ਨਾ, ਉਹਨਾਂ ਨੂੰ ਤਾਂ ਦੇਖੀਏ ਵੀ ਆਪਾਂ ਨੂੰ ਕੌਣ ਕੌਣ ਦੇਖਦਾ। ਹੋਰ ਕੋਈ ਚੱਕਰ ਨਹੀਂ ਬਾਬੇ। ਹੁਣ ਇੱਕ ਵਾਰੀ ਸਾਰਿਆਂ ਨੂੰ ਦੁਬਾਰਾ, ਮੰਗਲ ਜੀ, ਪਾਂਡੇ ਜੀ, बहुत बहुत धन्यवाद, बहुत बहुत शुक्रिया आपका, आपने मैसेज किया। ਤੇ ਮੂਸਾ ਬਾਈ 2166 ਵੀਰੇ, thank you ਵੀਰ ਜੀ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ। ਇਹ ਮੈਂ ਬਠਿੰਡੇ ਖੜ੍ਹਾ, ਆਪਾਂ ਬਠਿੰਡੇ ਤੋਂ ਆ। ਇਹ ਬਠਿੰਡੇ ਵਾਲੀ ਨਹਿਰ, ਇਹ ਬਹਿਮਣ ਵਾਲਾ ਪੁਲ ਆ ਜਿੱਥੇ ਮੈਂ ਖੜ੍ਹਾ। ਜਿਹੜਾ ਰੇਲਵੇ ਸਟੇਸ਼ਨ ਤੋਂ ਆਪਣਾ ਅੰਡਰਗਰਾਊਂਡ ਪੁਲ ਜਿਹਾ ਆਉਂਦਾ ਨਾ, ਉਹ ਸਿੱਧਾ ਜਾਂਦਾ ਬਹਿਮਣ ਨੂੰ ਉਧਰ। ਓਕੇ ਬਾਈ, ਠੀਕ ਹੈ ਮਹਾਰਾਜ, ਠੀਕ ਹੈ ਜੀ। ਆਪਣੇ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੀਰੇ, ਹੈਂ। ਤੇ ਕਦੇ HARDEEP SHAH ਭਰ ਕੇ ਤੇ ਵੈਸੇ ਹੀ YouTube ਤੇ ਸਰਚ ਮਾਰ ਲਿਓ। ਉਹਦੇ ਨਾਲ ਹੋਰ ਤਾਂ ਕੁਛ ਨਹੀਂ, ਉਹਦੇ ਨਾਲ ਫਿਰ ਥੋੜ੍ਹਾ ਜਿਹਾ ਨਾ ਉਹ ਪਤਾ ਲੱਗ ਜਾਂਦਾ ਵੀ ਹਾਂ, ਉਹ ਕੀ ਕਹਿੰਦੇ ਹੁੰਦੇ ਉਹਨੂੰ, ਬੰਦੇ ਦਾ ਥੋੜ੍ਹਾ ਜਿਹਾ ਬਾਇਓ ਡਾਟਾ ਜਿਹਾ ਪਤਾ ਲੱਗ ਜਾਂਦਾ ਯਾਰ ਏਦਾਂ ਕੁ ਦਾ, ਹਨਾ। ਹੋਰ ਕੋਈ ਚੱਕਰ ਨਹੀਂ। ਹੋਰ ਸੁਣਾਓ? ਹੋਰ ਮੰਗਲ ਜੀ, ਪਾਂਡੇ ਜੀ, ਦੇਖ ਰਹੇ ਹੋ ਕਿ ਚਲੇ ਗਏ? ਤੇ ਵਿਊ ਦੇਖੋ ਯਾਰ, ਮੇਰੀ ਸ਼ਕਲ ਤਾਂ ਪਤਾ ਕੀ ਹੈ, ਹਨਾ, ਆਪਣੀ ਸ਼ਕਲ ਦਾ ਐਸੇ ਐਸੇ।
ਕੀ ਕਰਦੇ ਹੋ ਤੁਸੀਂ? ਵੀਰੇ ਮੈਂ, ਚਲੋ ਅੱਜ ਹੈ ਨਾ ਆਪਾਂ ਦੂਸਰੀ ਵਾਰ, ਮੈਂ ਕੱਲ੍ਹ ਵੀ ਲਾਈਵ ਹੋਇਆ ਸੀਗਾ, ਹੈ ਨਾ। ਤੇ ਆਪਣਾ ਵੀਰੇ ਜਾਗਰਣ ਲਾਈਨ ਹੈ ਆਪਣੀ, ਮਿਊਜ਼ਿਕ ਗਰੁੱਪ ਹੈ ਇੱਕ ਛੋਟਾ ਜਿਹਾ। ਤੇ ਮੈਂ ਜਾਗਰਣ ਕਰਦਾ ਤੇ ਜਾਗਰਣ ਦੇ ਵਿੱਚ ਜਿਵੇਂ ਸਟਾਰਟਿੰਗ ਦੇ ਵਿੱਚ ਵਿਧੀਆਂ ਵਗੈਰਾ ਹੁੰਦੀਆਂ ਨਾ, ਜੋਤ ਵੰਦਨਾ, ਗਣੇਸ਼ ਵੰਦਨਾ, ਹੈ ਨਾ, ਤੇ ਉਹ ਤਰ੍ਹਾਂ ਦੇ ਬਾਕੀ ਕਥਾ ਕਰਦਾ ਵੀਰੇ, ਤਾਰਾ ਰਾਣੀ ਦੀ ਕਥਾ ਬੋਲਦਾ। ਜਾਗਰਣ 'ਚ ਕਥਾ ਹੁੰਦੀ ਹੈ ਨਾ, ਉਹ 1-1:30 ਵਜੇ, 2 ਵਜੇ ਭੋਗ ਲੱਗ ਜਾਂਦਾ, ਉਸ ਤੋਂ ਬਾਅਦ ਤਾਰਾ ਰਾਣੀ ਦੀ ਕਥਾ ਬੋਲਦੇ ਆ। ਉਹ ਮੈਂ ਕਥਾ ਬੋਲਦਾ ਵੀਰੇ। ਅੱਜ ਹੈਗਾ ਜਾਗਰਣ, ਰਾਤ ਨੂੰ ਆਪਾਂ ਮਿਲਦੇ ਆਂ ਤੇ ਤੁਹਾਨੂੰ ਕੁਛ ਨਾ ਕੁਛ ਸੁਣਾਵਾਂਗੇ। ਹੋਰ ਸੁਣਾਓ, ਹੋਰ ਘਰੇ ਸਭ ਠੀਕ ਠਾਕ ਵੀਰੇ? ਆਹ ਦੇਖ ਲਓ, ਹਜੇ ਵੀ ਆਪਣੇ ਨਾ ਨਹਿਰਾਂ ਤੇ ਉਹ ਨਲਕੇ ਲੱਗੇ ਹੋਏ ਆ ਤੇ ਸਾਰੇ ਬਾਈ ਆਪਣੇ ਇੱਥੋਂ ਪਾਣੀ ਵਗੈਰਾ ਭਰਨ ਆਉਂਦੇ ਆ ਕਈ, ਹਨਾ, ਜਿਨ੍ਹਾਂ ਦਾ ਹੁਣ ਆਪਾਂ ਦੇਖਿਆ ਹੀ ਆ, ਹਨਾ, ਪਾਣੀ 'ਚ ਕਈਆਂ ਦੇ ਸੋਰਾ ਸੂਰਾ ਬਾਹਲਾ, ਹਨਾ, ਤੇ ਉਸ ਚੱਕਰ 'ਚ ਫਿਰ ਜਾਂ ਖਾਰਾ ਹੁੰਦਾ। ਆ ਬਾਈ ਸਾਰੇ ਨਲਕੇ ਲੱਗੇ ਆ ਆਪਣੇ ਇੱਥੇ, ਆਹ ਨਲਕੇ ਲੱਗੇ ਹੋਏ ਆ ਨਹਿਰ ਦੇ ਨਾਲ। ਆ ਪਹਿਲਾਂ ਇੱਧਰ ਦੋ ਤਿੰਨ ਇੱਧਰ ਸੀਗੇ ਪਹਿਲਾਂ, ਆਹ ਸੀਗੇ, ਆ ਹੁਣ ਇੱਧਰ ਕਰਕੇ ਲਾਤੇ। ਪਾਣੀ ਵਧੀਆ ਹੁੰਦਾ ਵੀਰੇ। ਉਹ ਕਈ ਤਾਂ ਰੌਲਾ ਪਾਉਂਦੇ ਰਹਿੰਦੇ ਆ ਨਾ ਵੀ ਹਾਂ ਯਾਰ ਪਾਣੀ ਮੁੱਕ ਗਿਆ, ਨੀਵਾਂ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹਦਾ ਰੱਬ ਦਾ ਪਤਾ ਨਹੀਂ ਵੀਰੇ ਕਦੋਂ ਪਾਣੀ ਤਾਂਹ ਚੜ੍ਹਾ ਦੇ। ਤੇ ਬਾਕੀ ਵੀਰੇ ਮੈਨੂੰ ਬਹੁਤ ਖੁਸ਼ੀ ਹੋਈ ਤੇ ਜਿਨ੍ਹਾਂ ਨਾਲ ਵੀ ਮੇਲ ਮਿਲਾਪ ਹੁੰਦਾ, ਭੁੱਲਦੇ ਤਾਂ ਨਹੀਂ ਵੀਰੇ, ਹਨਾ, ਭੁੱਲਣਾ ਕਾਹਦੇ ਵਾਸਤੇ ਆ। ਮੈਨੂੰ ਤਾਂ ਕੱਲ੍ਹ ਵਾਲੇ ਵੀ ਯਾਦ ਆ, ਕੱਲ੍ਹ ਵੀ ਇੱਕ ਗੁੜੀਆ ਸੀ ਮੈਨੂੰ ਲੱਗਦਾ ਇੱਕ, ਉਹ ਗੋਆ ਤੋਂ, ਇੱਕ ਸੂਰਤ ਤੋਂ ਸੀਗੇ ਆਪਣੇ ਭੈਣ, ਤੇ ਬਾਈ ਸੀਗਾ ਆਪਣਾ ਮੁੱਲਾਂਪੁਰ ਤੋਂ, ਆਪਣੇ ਪਿੰਡਾਂ ਵਾਲੇ ਪਾਸਿਓਂ। ਆਪਣਾ ਪਿੰਡ ਆ ਵੀਰੇ ਪੁਰਾਣਾ ਜਿਹੜਾ ਜੱਦੀ ਹੈ, ਉਹ ਹੈਗਾ ਆਪਣਾ ਲੰਮੇ ਜੱਟਪੁਰੇ, ਇੱਧਰ ਮਾਣੂਕਿਆਂ ਦੇ ਕੋਲੇ ਪੈ ਜਾਂਦਾ, ਲੋਪੋ ਬੱਧਨੀ ਮਾਣੂਕੇ। ਹੋਰ ਸੁਣਾਓ?
ਹੋਰ ਕੀ ਸੁਣਾਈਏ? ਵੀਡੀਓ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਸਾਡੀਆਂ? ਓਕੇ, ਠੀਕ ਹੈ। ਅੱਛਾ, ਹੁਣ ਮੈਨੂੰ ਸ਼ੇਅਰ ਹੋ ਗਿਆ ਵੀ ਬਾਈ ਤੁਸੀਂ ਉਹੀ ਹੋ। ਹਾਂ, ਠੀਕ ਹੈ। ਵੀਡੀਓ ਬਹੁਤ ਵਧੀਆ ਵੀਰੇ, ਵੀਡੀਓ ਬਹੁਤ ਵਧੀਆ। ਬਸ ਮੈਂ ਬਾਹਲਾ ਵੀਰੇ ਸਿਆਣਾ ਤਾਂ ਨਹੀਂ ਹੈਗਾ, ਹੈ ਨਾ, ਲੇਕਿਨ ਦੋ ਚੀਜ਼ਾਂ ਨਾ ਬਹੁਤ ਜਿਹੜੀਆਂ ਕੰਟਰੋਲ ਕਰਨੀਆਂ ਬਹੁਤ ਔਖੀਆਂ ਹੁੰਦੀਆਂ। ਜਿਹੜਾ ਆਪਣਾ ਅੰਦਰਲਾ ਹੰਕਾਰ ਹੁੰਦਾ, ਕਿਉਂਕਿ ਜਿਹੜਾ ਸਾਹਮਣੇ ਵਾਲਾ ਬੰਦਾ, ਚਲੋ ਵਧੀਆ ਹੋਇਆ ਤੁਸੀਂ ਮੈਸੇਜ ਲਿਖਤਾ, ਹੈ ਨਾ, ਤੇ ਇੰਨੇ ਬਹਾਨੇ ਨਾਲ ਚਲੋ ਗੱਲ ਹੋ ਜਾਂਦੀ ਹੈ, ਕੋਈ ਨਾ ਕੋਈ ਗੱਲਾਂ ਚੋਂ ਗੱਲ ਨਿਕਲ ਆਉਂਦੀ ਹੈ, ਹੈ ਨਾ, ਕੜੀ ਨਾਲ ਕੜੀ ਜੁੜੀ ਵੀ ਹੁੰਦੀ ਹੈ। ਅਸਲ ਦੇ ਵਿੱਚ ਨਾ ਸਾਡੇ 'ਚ ਦੋ ਚੀਜ਼ਾਂ ਹੁੰਦੀਆਂ, ਜਿਵੇਂ ਆਪਾਂ ਨੈਗੇਟਿਵ ਪੋਜ਼ੀਟਿਵ ਕਹਿ ਦਿੰਦੇ ਹਾਂ, ਕੱਲ੍ਹ ਵੀ ਗੱਲ ਕਰੀ ਜਾਂਦੇ ਸੀ ਆਪਣਾ ਮੈਂ ਭਰਾਵਾਂ ਦੇ ਨਾਲ, ਠੀਕ ਹੈ। ਉਹ ਹੰਕਾਰ ਅੱਗੇ ਆ ਜਾਂਦਾ ਕਈ ਵਾਰੀ, ਕੁਦਰਤੀ ਆ ਜਾਂਦਾ, ਦਿਖਦਾ ਨੀਗਾ, ਮੇਰੇ ਵਰਗੇ ਨੂੰ ਨਹੀਂ ਪਤਾ ਲੱਗਦਾ ਵੀ ਹਾਂ ਬਈ ਮੈਂ ਕੀ ਬੋਲੀ ਜਾਂਦਾ ਜਾਂ ਉਹ ਆ, ਹੈ ਨਾ। ਉਹ 'ਚ ਕੁਦਰਤੀ ਕਈ ਵਾਰ। ਵੀਡੀਓ ਬਹੁਤ ਵਧੀਆ ਵੀਰੇ, ਤਾਂ ਹੀ ਕਹਿੰਦਾ ਵੀ ਤੁਸੀਂ ਲੱਗੇ ਰਹੋ। ਨਾਲ ਹੀ ਆਪਣੇ ਆਹ ਜਿਹੜੀ ਆਪਣੀ ਗੁੜੀਆ ਹੈਗੀ ਆ, ਭੈਣ ਆਪਣੀ ਬਠਿੰਡੇ ਵਾਲੀ ਕਿਰਨਾ, ਉਹ ਵੀ ਨਾਲ ਹੀ ਇੱਥੇ ਆਪਣੀ ਉਹ ਰਹਿੰਦੀ ਹੈ। ਤੇ ਊਂ ਗੱਲ ਕਰਦਾ ਵੀ ਜ਼ਿਆਦਾ ਮਿਹਨਤ ਕਰਦੇ ਰਹੋ ਵੀਰੇ, ਬਸ ਹੰਕਾਰ ਨਹੀਂ ਵਿੱਚ ਲੈ ਕੇ ਆਉਣਾ, ਹੈ ਨਾ। ਅੱਛਾ, ਨਹੀਂ ਨਹੀਂ, ਵਧੀਆ ਵੀਰੇ, ਬਹੁਤ ਵਧੀਆ। ਮਾਲਕ ਨੇ ਆਪ ਹੀ ਸੁਣ ਲੈਣਾ, ਕਿਉਂਕਿ ਉਹ ਜਿਹੜਾ ਵੇਖਣ ਵਾਲਾ ਹੁੰਦਾ ਨਾ, ਆਪਾਂ ਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਦੇਖਦੇ ਆ। ਤੁਸੀਂ ਵੀਡੀਓ ਇੱਕ ਬਣਾ ਲਈ, ਹੈ ਨਾ, ਆਪਾਂ ਨੂੰ ਤਾਂ ਐਂ ਹੁੰਦਾ ਚੱਲ ਯਾਰ ਵੀ ਯਾਰ ਆਂਢ ਗੁਆਂਢ ਦੇਖਦਾ ਹੋਊ ਜਾਂ ਹੋਰ, ਇਹ ਪਤਾ ਹੀ ਨਹੀਂ ਕੌਣ ਕੌਣ ਕਿੱਥੋਂ ਕਿੱਥੋਂ ਬੰਦਾ ਦੇਖੀ ਜਾਂਦਾ। ਹੁਣ ਮੈਂ ਕੱਲ੍ਹ ਪਹਿਲੀ ਵਾਰੀ, ਮਤਲਬ ਪਹਿਲੀ ਦੋ ਤਿੰਨ ਵਾਰੀ ਪਹਿਲਾਂ ਲਾਈਵ ਹੋਇਆ, ਪਰ ਕੱਲ੍ਹ ਮੈਂ ਬੈਠਾ ਸੀਗਾ। ਅੱਜ ਵੀ ਮੇਰੀ ਆਪਣੀ ਭੈਣ ਆਪਣੀ ਉੱਥੇ ਉਹ ਹਰਦੀਪ ਹੈ, ਉਹ ਆਪਣਾ ਫਤਿਹਗੜ੍ਹ ਸਾਹਿਬ ਤੋਂ, ਉਹਨੂੰ ਮੈਂ ਮੈਸੇਜ ਲਿਖਿਆ, ਮੈਂ ਕਿਹਾ ਵੀ ਭੈਣੇ ਐਂ ਕਰਕੇ ਵੀ ਵਾਚ ਟਾਈਮ ਦੀ ਦਿੱਕਤ ਹੈ। ਮੈਂ ਬਾਹਲਾ ਪਹਿਲਾਂ ਕਦੇ ਖਿਆਲ ਖੂਲ ਨਹੀਂ ਕਰਦਾ ਹੁੰਦਾ ਸੀ। ਆਹ ਸਬਸਕ੍ਰਾਈਬਰ ਤਾਂ ਮੇਰੇ ਬਾਬੇ ਦੀ ਦਇਆ ਨਾਲ ਵੈਸੇ ਪਤਾ ਨਹੀਂ ਕਿਵੇਂ ਵੱਧ ਗਏ ਇਹ। ਉਹ 10,000, 10,500 ਹੋਇਆ ਪਿਆ ਤੇ ਵਾਚ ਟਾਈਮ ਮੈਂ ਕੀ ਧਿਆਨ ਹੀ ਨਹੀਂ ਦਿੱਤਾ ਨਾ ਆਪਾਂ ਬਾਹਲਾ, ਹੈ ਨਾ। ਤੇ ਬਿਲਕੁਲ ਵੀਰੇ, ਵਧੀਆ, ਵਧੀਆ। ਮਾਲਕ ਨੇ ਤੁਹਾਡੀ ਉਹਦੇ ਕਹਿਣ ਵਾਂਗੂ ਉੱਧਰੋਂ ਹਰੀ ਝੰਡੀ ਹੋ ਗਈ।
ਜੇ ਤੁਸੀਂ ਸੁਣ ਰਹੇ ਹੋ ਨਾ, ਤਾਂ ਤੁਹਾਡੀ ਉਧਰੋਂ ਹਰੀ ਝੰਡੀ ਹੋਈ ਵੀ ਹੈ ਮਾਲਕ ਵਾਲੇ ਪਾਸਿਓਂ। ਹੁਣ ਤਾਂ ਤੁਸੀਂ ਉਹ ਜਿਹੜੀ ਕੁਰਸੀ ਸਾਂਭਣੀ ਹੁੰਦੀ ਹੈ ਨਾ, ਉਹ ਬਸ ਤੁਸੀਂ ਸਾਂਭਣੀ ਹੈ। ਇਹਨੂੰ ਥੋੜ੍ਹਾ ਜਿਹਾ ਬਸ ਨਾਰਮਲ ਠੰਡਾ ਰੱਖ ਕੇ ਉਹ ਕੁਰਸੀ ਸਾਂਭਣੀ ਹੈ। ਕੁਰਸੀ ਸੰਭਾਲਣੀ ਬਹੁਤ ਔਖੀ ਹੈ, ਬਸ ਫਰਕ ਇਹ ਹੈ, ਕਿਉਂਕਿ ਗਾਂਹ ਦੀ ਗਾਂਹ, ਅੱਗੇ ਦੀ ਅੱਗੇ ਲਾਲਚ ਪਈ ਜਾਂਦਾ। ਮੈਨੂੰ ਵੀ ਹੁੰਦਾ ਸੀ ਵੀ ਹਾਂ ਵੀ ਆਹ ਮੇਰੇ 2000 ਸਬਸਕ੍ਰਾਈਬ ਹੋ ਜਾਣ ਤੇ ਮੈਂ ਐਂ ਕਰੂੰਗਾ, 5000 ਹੋ ਜਾਣ, ਐਂ ਕਰੂੰਗਾ, ਹੈ ਨਾ। ਅੰਦਰਲਾ ਤੇ ਬਾਹਰਲਾ ਗਰਾਊਂਡ ਲੈਵਲ ਦਾ ਫਰਕ ਹੁੰਦਾ ਦੋਨਾਂ ਚੀਜ਼ਾਂ ਦਾ। ਇਹ ਮੈਂ ਕੱਲ੍ਹ ਵੀ ਮੈਂ ਵੀਡੀਓ 'ਚ ਗੱਲ ਕਰੀ ਜਾਂਦਾ ਸੀਗਾ। ਕਿੰਨਾ ਹੋਇਆ ਤੁਹਾਡਾ ਵਾਚ ਟਾਈਮ? ਇਹ ਤਾਂ ਵੀਰੇ 1000 ਕੁ ਹੀ ਹੈ, ਵਾਚ ਟਾਈਮ ਤਾਂ 1000 ਕੁ ਹੀ ਹੈ, ਹੈ ਤਾਂ ਬਹੁਤ ਘੱਟ ਹੈ, ਲੇਕਿਨ ਮੈਂ ਵੈਸੇ ਹੀ ਨਹੀਂ ਕਦੇ ਧਿਆਨ ਦਿੱਤਾ। ਇੱਕ ਬੰਦਾ ਹੁੰਦਾ ਨਾ, ਬਾਹਲਾ ਬੰਦਾ ਭੱਜਦਾ ਹੁੰਦਾ ਕਿਸੇ ਚੀਜ਼ ਪਿੱਛੇ, ਹੈ ਨਾ, ਤੇ ਵੀ ਉਹ ਮਾਲਕ ਨੇ ਪਤਾ ਨਹੀਂ ਮਾਲਕ ਦੇ ਲੜ ਲੱਗੇ ਵੇ ਆ, ਹੈ ਨਾ, ਤੇ ਤਾਂ ਕਰਕੇ ਵੀ ਉਹ ਬਾਹਲੀ ਤਮਾ ਜਿਹੀ ਨਹੀਂ ਹੈ ਉੱਧਰ, ਬਸ ਭੱਜਣ ਦੀ ਹੈ ਨਹੀਂ ਗੀ, ਹੋਰ ਕੋਈ ਚੱਕਰ ਨਹੀਂ ਗਾ। ਤੇ ਬਾਕੀ ਖੁਸ਼ੀ ਤਾਂ ਹੁੰਦੀ ਹੈ ਵੀ ਹਾਂ ਚਲੋ ਜਿਵੇਂ ਹੈ ਨਾ ਦੂਜਿਆਂ ਦਾ ਕੰਮ ਚੱਲਦਾ, ਬੜੀ ਖੁਸ਼ੀ ਹੁੰਦੀ ਹੈ, ਹੈ ਨਾ। ਜਿਵੇਂ ਤੁਹਾਡਾ ਵੀ ਚੱਲਿਆ, ਉਹ ਆਪਣੀ ਭੈਣ ਕਿਰਨਾਂ ਦਾ ਵੀ ਵਧੀਆ, ਹੈ ਨਾ, ਉਹਦੇ ਨਾਲ ਵੀ ਇੱਕ ਦੋ ਭੈਣਾਂ ਹੋਰ ਆ ਇੱਥੇ, ਤੇ ਵਧੀਆ ਸਭ ਦਾ ਚੱਲੀ ਜਾਂਦਾ, ਹੈ ਨਾ। ਤੇ ਬਸ ਉਸ ਕੁਰਸੀ ਤੇ ਸਾਂਭਣਾ ਜਿਹੜਾ ਰਹਿਣਾ ਨਾ ਵੀਰੇ, ਬਸ ਉਹ ਤੁਸੀਂ ਮਾਲਕ ਨਾਲ ਜੁੜੇ ਰਹੋ ਆਪਦਾ, ਤੇ ਵਾਹਿਗੁਰੂ ਵਾਹਿਗੁਰੂ ਕਰੋ। ਮਾਲਕ ਨੇ ਤੁਹਾਡੀ ਸਭ ਸੁਣੀ ਵੀ ਆ, ਤੁਹਾਨੂੰ ਮੈਂ ਪਹਿਲਾਂ ਹੀ ਕਹਿ ਤਾ ਵੀ ਉੱਧਰੋਂ ਹਰੀ ਝੰਡੀ ਹੋਈ ਵੀ ਹੈ। ਤੇ ਮਾਲਕ ਤੁਹਾਨੂੰ ਕਾਮਯਾਬੀ ਬਖਸ਼ੇ ਬਸ, ਹੋਰ ਤਰੱਕੀ ਬਖਸ਼ੇ। ਹੈਂ? ਹੋਰ ਸੁਣਾ ਭਰਾਵਾ, ਤੇਰੇ ਬਹਾਨੇ ਨਾਲ, ਤੇਰੇ ਇੱਕ ਮੈਸੇਜ ਨਾਲ ਇੰਨੀਆਂ ਗੱਲਾਂ ਹੋ ਗਈਆਂ, ਨਹੀਂ ਤਾਂ ਹੋਣੀਆਂ ਨਹੀਂ ਸੀਗੀਆਂ। ਉਹ ਇਕੱਲੇ ਦੀ ਵੀਰੇ ਆਦਤ ਨਹੀਂ ਹੈਗੀ। ਉਹ ਜਿਵੇਂ ਉਹ ਕੀ ਕਹਿੰਦੇ ਹੁੰਦੇ ਆ, ਉਹ ਕਈ ਆਪਾਂ ਦੇਖਿਆ ਨਾ ਫੋਨ ਤੇ, ਹੈ ਨਾ, ਭੈਣ ਭਰਾ, ਹੈ ਨਾ, ਉਹ ਕਹਿੰਦੇ ਵੀ ਆ ਤੁਸੀਂ ਉਹ ਇਹਨੂੰ ਲਾਈਵ ਕਰਕੇ ਰੱਖ ਲਓ ਤੇ ਤੁਹਾਡਾ ਵਾਚ ਟਾਈਮ ਵੱਧ ਜਾਊਗਾ। ਤੇ ਉਹ ਉਵੇਂ ਵੀਰੇ ਉਹ ਹੈ ਨਹੀਂ ਗਾ ਥੋੜ੍ਹਾ ਜਿਹਾ। ਵਧੀਆ ਲੱਗਿਆ। Thank you ਭਰਾ, thank you. ਇਹ ਸਿੱਧੀ ਨਹਿਰ ਆਪਣੇ ਉਧਰ ਪਿੰਡਾਂ ਨੂੰ ਵੀ ਜਾ ਵੜੀ, ਉਹ ਹੀ ਆਪਣੀ ਦੱਦਾਹੂਰ ਵਾਲੀ ਹੈ ਇਹ। ਦੱਦਾਹੂਰ ਤੋਂ ਆਉਂਦੀ ਹੈ ਨਾ, ਮੇਰੀ ਸਿਸਟਰ ਆ ਛੋਟੇ, ਉਹ ਦੱਦਾਹੂਰ ਆਪਣੇ ਉਹਨਾਂ ਮੈਰਿਡ ਉੱਥੇ ਆ। ਤੁਹਾਨੂੰ ਦੱਸਿਆ ਪਿੰਡ ਆਪਣਾ ਲੰਮੇ ਜੱਟਪੁਰੇ। ਇਹ ਮੋਗੇ ਵਿੱਚ ਦੀ ਤਾਂ ਬਹੁਤ ਘੱਟ ਜਾਈਦਾ, ਇੱਧਰ ਦੀ ਆਪਣਾ ਆਹ ਬਰਨਾਲਾ, ਰਾਏਕੋਟ, ਰਾਏਕੋਟ ਤੋਂ ਬਸ ਉੱਥੋਂ ਆਪਣੇ ਜਿਹੜੇ ਚੱਲਦੇ ਹੁੰਦੇ ਟੈਂਪੂ ਭੂੰਡ, ਹੈ ਨਾ, ਮਾਣੂਕੇ ਵਾਲਾ ਟੈਂਪੂ, ਬੱਸੀਆਂ ਤੇ ਲੰਮੇ ਜੱਟਪੁਰੇ।
ਇਹ ਦੱਦਾ ਹੂਰ ਵਾਲੀ ਨਹਿਰ ਹੈ ਨਾ। ਕੱਲ੍ਹ ਵਾਲਾ ਭਰਾ ਨਹੀਂ ਸਾਡਾ, ਸਾਡੇ ਨਾ ਮਾਨ ਸਾਹਿਬ ਨਹੀਂ ਆਏ। ਉਹ ਵੀ ਮਾਨ ਬਾਈ ਵੀ ਘੈਂਟ ਵਧੀਆ। ਕੱਲ੍ਹ ਬੱਬੂ ਮਾਨ ਦੀਆਂ ਗੱਲਾਂ ਚੱਲ ਪਈਆਂ ਸੀ ਵਿੱਚ ਹੀ। ਬਠਿੰਡਾ ਕਿੰਨਾ ਤੁਹਾਡੇ ਤੋਂ? ਕਿੱਥੋਂ ਵੀਰੇ? ਬਠਿੰਡਾ ਕਿੰਨਾ ਤੁਹਾਡੇ ਤੋਂ? ਮੇਰੇ ਤੋਂ? ਮੈਂ ਤਾਂ ਵੀਰੇ ਬਠਿੰਡੇ ਹੀ ਖੜ੍ਹਾ। ਮੈਂ ਤਾਂ ਬਠਿੰਡੇ, ਮੈਂ ਤਾਂ ਸਟੇਸ਼ਨ ਤੋਂ 1.5 ਕਿਲੋਮੀਟਰ ਤੇ ਖੜ੍ਹਾ। ਆਹ ਜਿਹੜੀ ਆਹ ਸਾਹਮਣੇ, ਇੱਕ ਮਿੰਟ ਖੜ੍ਹ ਜਾ। ਇਹ ਇੱਕ ਤਾਂ ਆਪਣੀ ਆਹ ਚੁੰਗੀ ਜਿਹੀ ਬਣੀ ਵੀ ਆ, ਉਹ ਆਪਣੇ ਪੁਲਿਸ ਵਾਲੇ ਮਹਾਰਾਜ ਖੜ੍ਹੇ ਹਨ। ਬਸ ਆਹ ਸਿੱਧੀ ਜਿਹੜੀ ਨਹਿਰ ਜਾਂਦੀ ਆ, ਬੱਸ ਜਿਹੀ ਆਈ ਹੈ, ਇਹ ਸਿੱਧੀ ਸਟੇਸ਼ਨ ਤੇ ਜਾਂਦੀ ਹੈ। ਇੱਥੋਂ 1.5 ਕਿਲੋਮੀਟਰ ਤੇ ਸਟੇਸ਼ਨ ਹੈ ਆਪਣਾ, ਰੇਲਵੇ ਸਟੇਸ਼ਨ ਬਠਿੰਡੇ ਵਾਲਾ। ਹਾਂ, ਆਹ ਰੋਜ਼ਮੈਰੀ ਵਾਲੀਆਂ ਬੱਸ ਜੀ ਆਹ ਆ ਗਈ ਬਠਿੰਡੇ ਰੋਜ਼ਮੈਰੀ। ਆਹ 1.5 ਕਿਲੋਮੀਟਰ ਤੇ ਆਪਣਾ ਸਟੇਸ਼ਨ ਹੈ। ਇਹ ਬਠਿੰਡੇ ਵਾਲੀ ਨਹਿਰ ਆ ਗਈ ਆਪਣੀ ਥਰਮਲ ਪਲਾਂਟ ਵਾਲੀ। ਉਹ ਪਰਲੇ ਪਾਸੇ ਥਰਮਲ ਪਲਾਂਟ ਰਹਿ ਗਿਆ ਆਪਣੇ ਇੱਥੇ ਆ ਨਾਲ, ਇਹਦੇ ਪਰਲੇ ਪਾਸੇ ਆ ਦਰਖਤ ਜਿਹੇ ਦੇ। ਇਸ ਕਰਕੇ ਮੈਂ ਖਾਸ ਬਠਿੰਡੇ ਹੀ ਆ ਵੀਰੇ। ਸੋ ਫਿਰ ਮਿਲਦੇ ਆ ਭਾਜੀ। ਵਾਹਿਗੁਰੂ, ਵਾਹਿਗੁਰੂ।